ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel Babbu Dhillon farm ਦੇ ਵਿੱਚ। ਕਿਸਾਨ ਦੋਸਤੋ, ਤੁਹਾਨੂੰ ਅੱਜ ਦੱਸਾਂਗੇ ਆਪਾਂ ਕਿਹੜਾ ਫੰਗੀਸਾਈਡ ਵਰਤਿਆ ਤੇ ਨਾਲ ਫੰਗੀਸਾਈਡ ਦੇ ਕਿਹੜਾ ਐਨਪੀਕੇ ਵਰਤਿਆ, ਕਿੰਨੀ ਡੋਜ਼ ਪਾਈ ਆ, ਫੰਗੀਸਾਈਡ ਦੀ ਕਿੰਨੀ ਡੋਜ਼ ਪਾਈ ਆ, ਪ੍ਰੋਪਰ ਤੁਹਾਨੂੰ ਜਾਣਕਾਰੀ ਦੇਵਾਂਗੇ ਤੇ ਕਿਹੜਾ ਫੰਗੀਸਾਈਡ ਆ ਸਭ ਤੋਂ ਵਧੀਆ ਇਹ ਵੀ ਤੁਹਾਨੂੰ ਦੱਸਾਂਗੇ ਤੇ ਕਦੋਂ ਛਿੜਕਣਾ ਚਾਹੀਦਾ, ਸਪਰੇਅ ਬਾਰੇ ਵੀ ਤੁਹਾਨੂੰ ਦੱਸਾਂਗੇ ਵੀ ਸਮਾਂ ਜਿਹੜਾ ਸਹੀ ਸਮਾਂ ਫੰਗੀਸਾਈਡ ਸਪਰੇਅ ਕਰਨ ਦਾ ਜਾਂ ਤੇਲੇ ਵਾਲੀ ਜਾਂ ਸੁੰਡੀ ਵਾਲੀ ਕੋਈ ਵੀ ਸਪਰੇਅ ਕਰਨ ਦਾ ਸਹੀ ਸਮਾਂ ਗਾ, ਉਹ ਵੀ ਤੁਹਾਨੂੰ ਦੱਸਾਂਗੇ। ਤੇ ਬਣੇ ਰਹੋ ਵੀਡੀਓ ਦੇਖ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਿਹਾ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਜੇ ਇਹੀ ਵੀਡੀਓ ਤੁਸੀਂ Facebook page ਉੱਪਰ ਦੇਖ ਰਹੇ ਹੋ ਤਾਂ Facebook page ਨੂੰ ਵੀ ਫੋਲੋ ਕਰ ਲਿਓ। ਤੇ ਆਜੋ ਕਿਸਾਨ ਦੋਸਤੋ, ਤੁਹਾਨੂੰ ਦੱਸਦੇ ਹਾਂ ਕਿਹੜਾ ਫੰਗੀਸਾਈਡ ਵਰਤਿਆ ਤੇ ਕਿੰਨੀ ਡੋਜ਼ ਪਾਈ ਆਪਾਂ। ਕਿਸਾਨ ਦੋਸਤੋ, ਬਹੁਤ ਭਰਾ ਕਹਿੰਦੇ ਆ ਕਿ ਸਾਡੇ ਝੋਨੇ ਦੇ ਵਿੱਚ ਕੋਈ ਵੀ ਬਿਮਾਰੀ ਨਹੀਂ ਤੇ ਅਸੀਂ ਫੰਗੀਸਾਈਡ ਨਾ ਪਾਈਏ। ਫੰਗੀਸਾਈਡ ਪਾਉਣ ਦਾ ਇਹ ਰੀਜਨ ਆ ਕਿਸਾਨ ਦੋਸਤੋ, ਬਿਮਾਰੀ ਹੈ ਜਾਂ ਨਹੀਂ ਹੈ ਕੋਈ ਵੀ ਦਿੱਕਤ ਨਹੀਂ ਗੀ। ਤੁਸੀਂ ਬਿਮਾਰੀ ਜੇ ਜ਼ਰੂਰਤ ਨਹੀਂ ਹੈਗੀ ਵੀ ਜੇ ਬਿਮਾਰੀ ਹੈਗੀ ਆ ਤਾਂ ਹੀ ਫੰਗੀਸਾਈਡ ਪਾਉਣਾ। ਫੰਗੀਸਾਈਡ ਦੇ ਨਾਲ ਜਿਹੜੇ ਦਾਣੇ ਆ ਉਹ ਚਮਕੀਲੇ ਤੇ ਵਧੀਆ ਬਣਦੇ ਆ, ਸਾਫ਼ ਦਾਣਾ ਹੋਊਗਾ, ਕੋਈ ਦਾਗੀ ਦਾਣਾ ਨਹੀਂ ਹੋਊਗਾ, ਫੋਕ ਬਹੁਤ ਘੱਟ ਬਣਦੀ ਆ ਫੰਗੀਸਾਈਡ ਦੇ ਨਾਲ। ਤੇ ਜੇ ਕੋਈ ਬਿਮਾਰੀ ਹੈਗੀ ਵੀ ਆ ਫਸਲ ਨੂੰ, ਉਹ ਵੀ ਕੰਟਰੋਲ ਹੋ ਜਾਂਦੀ ਆ। ਤੇ ਫੰਗੀਸਾਈਡ ਜਿਹੜਾ ਆਪਾਂ ਵਰਤਿਆ ਤੁਹਾਨੂੰ ਦੱਸਦੇ ਆ, ਤੇ ਆਪਾਂ ਵਰਤਿਆ ਇੱਥੇ ਪੂਰਾ ਵਧੀਆ ਜੀ ਐਮੀ ਸਟਾਰ ਦਾ, ਦੇਖ ਸਕਦੇ ਹੋ ਤੁਸੀਂ, ਇਹ ਹੈਗਾ ਐਮੀ ਸਟਾਰ ਦਾ ਕਿਸਾਨ ਦੋਸਤੋ ਫੰਗੀਸਾਈਡ ਆ ਮਗਰਮੱਛ, ਤੇ ਪਹਿਲੀ ਵਾਰ ਛਿੜਕਿਆ ਆਪਾਂ ਇਹ, ਵਧੀਆ ਸਾਲਟ ਹੈ ਵੀ। ਤੇ ਇਹਦੇ ਵਿੱਚ ਇਹਦੇ ਨਾਲ ਆਪਾਂ ਵਰਤਿਆਗਾ ਐਨ ਪੀ ਕੇ, ਐਨ ਪੀ ਕੇ ਵਰਤਿਆ ਆਪਾਂ ਤੇਰਾਂ ਜ਼ੀਰੋ ਪੰਤਾਲੀ। ਇਹ ਕਿਲੋ ਦਾ ਇੱਕ ਕਿਲੋ ਪਾਇਆ ਇੱਕ ਪੈਕਟ ਸੌ ਲੀਟਰ ਪਾਣੀ ਦੇ ਵਿੱਚ ਤੇ ਦੋ ਸੌ ਗ੍ਰਾਮ ਪਾਈ ਆਪਾਂ ਫੰਗੀਸਾਈਡ। ਤੇ ਫੰਗੀਸਾਈਡ ਬਹੁਤ ਭਰਾ ਕਹਿੰਦੇ ਆ ਰਿਜ਼ਲਟ ਨਹੀਂ ਮਿਲਦਾ। ਇਹ ਹੁੰਦੀ ਆ ਗਾੜੀ ਦੋਸਤੋ, ਜਦੋਂ ਵੀ ਆਪਾਂ ਘੋਲਦੇ ਆ ਕਿਸੇ ਵੀ ਭਾਂਡੇ ਦੇ ਵਿੱਚ ਤੇ ਭਾਂਡੇ ਦੇ ਥੱਲੇ ਲੱਗੀ ਰਹਿ ਜਾਂਦੀ ਆ। ਇੱਕ ਭਰਾ ਨੇ ਕੱਲ ਫੋਨ ਵੀ ਲਾਇਆ ਸੀਗਾ, ਕਹਿੰਦਾ ਕੋਈ ਰਿਜ਼ਲਟ ਮਿਲਿਆ ਨਹੀਂਗਾ। ਤੇ ਉਹ ਨਾ ਜਦੋਂ ਫੰਗੀਸਾਈਡ ਪਾਈ ਛਿੜਕੀ ਗਏ ਛਿੜਕੀ ਗਏ ਤੇ ਜਦੋਂ ਥੱਲੇ ਵੇਖਿਆ ਤੇ ਉਹ ਪੂਰੀ ਜੰਮੀ ਪਈ। ਜੋ ਹਰ ਢੋਲੀ ਤੁਸੀਂ ਇਹ ਘੋਲ ਕੇ ਫੇਰ ਢੋਲੀ ਦੇ ਵਿੱਚ ਪਾਇਆ ਕਰੋ। ਤੇ ਸਪਰੇਅ ਜਿਹੜੀ ਵੀ ਕਰਨੀ ਆ ਤੁਸੀਂ ਕਿਸੇ ਵੀ ਤਰ੍ਹਾਂ ਦੀ, ਤੇਲੇ ਵਾਲੀ ਕਰਨੀ ਆ, ਸੁੰਡੀ ਵਾਲੀ ਕਰਨੀ ਆ, ਫੰਗੀਸਾਈਡ ਕਰਨਾ ਜਾਂ ਕੋਈ ਐਨ ਪੀ ਕੇ ਵਰਤਣਾ, ਤਾਂ ਤੁਸੀਂ ਸਵੇਰ ਦੇ ਟਾਈਮ ਜ਼ਰੂਰ ਕਰਿਆ ਕਰੋ, ਜਿਵੇਂ ਕਿ ਆਪਾਂ ਹੁਣ ਕਰ ਹਟੇ ਸੂਰਜ ਚੜ੍ਹਨ ਤੋਂ ਪਹਿਲਾਂ ਪਹਿਲਾਂ। ਤੇ ਦੇਖ ਸਕਦੇ ਹੋ ਜਿਵੇਂ ਕਿ ਤਰੇਲ ਸੁਬਾਹ ਸੁਬਾਹ ਹੁੰਦੀ ਹੈ, ਜੇ ਤੁਸੀਂ ਅੱਸੀ ਲੀਟਰ ਵੀ ਪਾਣੀ ਲਾਉਂਗੇ ਕਿੱਲੇ ਦਾ ਤਾਂ ਵੀਹ ਲੀਟਰ ਕਿੱਲੇ ਦਾ ਵੈਸੇ ਤਰੇਲ ਦੇ ਨਾਲ ਵੀ ਹੁੰਦੇ ਆ, ਸੌ ਲੀਟਰ ਵਾਂਗੂ ਪਾਣੀ ਬਣ ਜਾਂਦਾ। ਜਿਵੇਂ ਹੁਣ ਦੇਖੋ ਤੁਸੀਂ ਆਹ ਤਰੇਲ ਆ, ਤੇ ਹੁਣ ਇਹ ਬਸ ਘੰਟੇ ਅੱਧੇ ਘੰਟੇ ਤੱਕ ਸੂਰਜ ਚੜ੍ਹਿਆ ਆ ਤੇ ਹੁਣ ਇਹਨੇ ਸੁੱਕਣੇ ਸਟਾਰਟ ਹੋ ਜਾਣਾ। ਤੇ ਜਦੋਂ ਆਪਾਂ ਤਰੇਲ ਸੁੱਕਣ ਤੋਂ ਬਾਅਦ ਚ ਸਪਰੇਅ ਕਰਦੇ ਆ ਫਿਰ ਪੂਰਾ ਰਿਜ਼ਲਟ ਨਹੀਂ ਮਿਲਦਾ ਆਪਾਂ ਨੂੰ। ਪਾਣੀ ਪੂਰਾ ਵੱਧ ਜਾਂ ਤਾਂ ਲਾਉਣਾ ਚਾਹੀਦਾ ਫਿਰ, ਤੇ ਜੇ ਪਾਣੀ ਆਪਾਂ ਘੱਟ ਲਾਉਣੇ ਆ ਫਿਰ ਰਿਜ਼ਲਟ ਸੌ ਪਰਸੈਂਟ ਨਹੀਂ ਮਿਲਦਾ। ਤੇ ਇਸ ਕਰਕੇ ਤੁਸੀਂ ਜਾਂ ਤਾਂ ਸ਼ਾਮ ਨੂੰ ਸਪਰੇਅ ਕਰਿਆ ਕਰੋ ਸੂਰਜ ਛਿਪਣ ਵੇਲੇ ਪੰਜ ਕੁ ਵਜੇ ਸਟਾਰਟ ਕਰ ਦਿਆ ਕਰੋ ਸਪਰੇਅ ਕਰਨੀ। ਉਦੋਂ ਬਾਅਦ ਚ ਰਾਤ ਨੂੰ ਤਰੇਲ ਪੈ ਜਾਂਦੀ ਹੈ ਤੇ ਸਪਰੇਅ ਪੂਰਾ ਕੰਮ ਕਰਦੀ ਹੈ। ਜਾਂ ਸਵੇਰ ਸੂਰਜ ਚੜ੍ਹਨ ਤੋਂ ਪਹਿਲਾਂ ਛਿੜਕਣ ਲੱਗਿਆ ਕਰੋ, ਨੌਂ ਵਜੇ ਤੋਂ ਪਹਿਲਾਂ ਪਹਿਲਾਂ ਸਪਰੇਅ ਛਿੜਕ ਦਿਆ ਕਰੋ। ਤੇ ਕਿਵੇਂ ਦੀ ਸਾਡੀ ਜਾਣਕਾਰੀ ਲੱਗੀ, ਵੀਡੀਓ ਵਧੀਆ ਲੱਗੀ ਤਾਂ ਹੋਰ ਵੀ ਭਰਾਵਾਂ ਨਾਲ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।